ਇਹ ਵੀ ਕੋਈ ਗੱਲ ਨਹੀਂ। ਹਰਜੀਤ ਕੌਰ ਹਜੇ ਵੀ ਆਦੀ ਸਕੂਟਰੀ ਨਹੀਂ ਛੱਡਦੀ। ਆਓ ਚੱਕਾ ਗਈਆ ਗਈਆ ਜਾਂਦੀ ਆ ਗਈਆ।
ਇੱਕ ਦੋ, ਉਹ ਟੁੱਟ ਗਿਆ। ਘਰੋਂ ਘਰੋਂ ਬਾਹਰ ਆ ਕੇ, ਘਰੋਂ ਬਾਹਰ ਆ ਖਾਂਦੇ ਆ।
ਰੋਟੀ ਹੱਥ ਚ ਆਉਂਦੀ, ਹੋਰ ਕੀ ਆ? ਠੀਕ ਆ ਗਾਇਸ, ਤਿਆਰ ਹੋ ਨਹਾਉਣ ਲਈ? ਗਰਮੀ ਤੋਂ ਬਚਣ ਲਈ ਤਿਆਰ ਹੋ ਤੁਸੀਂ? ਪੂਰੇ ਤਿਆਰ? ਮਾਰੋ ਡਾਈਆਂ ਫਿਰ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਐਡੀ ਵੀ ਕੋਈ ਗੱਲ ਨਹੀਂ। ਹਰਜੀਤ ਕੌਰ ਹਜੇ ਵੀ ਆਦੀ ਸਕੂਟਰੀ ਨਹੀਂ ਛੱਡਦੇ।
ਤੇ ਫਿਰ ਹੁਣ ਕੰਮ ਤਾਂ ਕਰਨਾ ਹੀ ਆ। ਜੇ ਤੁਸੀਂ ਨਹੀਂ ਜਾਣਾ ਕਿਸੇ ਪਾਸੇ ਤੇ ਫਿਰ ਮੈਂ ਤੇ ਜਾਣਾ ਹੀ ਆ।
ਹੂੰ ਹੁਣ ਐ
ਤੇ ਐਂ ਕਹਿਣਾ, ਹੋਰ ਮੈਂ ਕੀ ਕਹਿਣਾ?
ਹੁਣ ਐ ਕਹਿ ਦੋ। ਆਹੋ, ਲਓ ਭੈਣ ਜੀ ਹੁਣੀ ਚੱਲੇ ਨੇ।
ਹਾਂ,
ਸਕੂਟਰੀ ਸਟਾਰਟ ਕਰੋ। ਇਹ ਉਹ ਚੱਕ, ਉਹ ਮਾਰਿਆ ਆਧਾਰ ਕਾਰਡ ਪੈਰਾਂ 'ਚ, ਉਹ ਮਾਰਿਆ ਆਧਾਰ ਕਾਰਡ ਪੈਰਾਂ 'ਚ।
ਹੁਣ ਮੇਰੀ ਸਨੀਕ ਨਹੀਂ ਸੀ ਹੈਗੀ ਜਿੰਨੀ ਤਾਂ ਮੈਂ ਆਪਦੀ ਜੇਬ ਚ ਪਾ ਲੈਣੀ ਹੁੰਦੀ ਆ। ਇਹ ਵੀ ਜਗੀ ਬੁਝੀ ਜਾਂਦੀ, ਪਤਾ ਨਹੀਂ ਪਹੁੰਚਣਾ ਕਿ ਨਹੀਂ ਪਹੁੰਚਣਾ।
ਉਹ ਜਾ
ਚੱਕ।
ਰੇਸ ਤੇ ਚੱਲ ਤੋਰ। ਆਓ ਚੱਕਾ ਗਈਆ ਗਈਆ ਜਾਂਦੀ ਆ ਗਈਆ ਆ ਗਈਆ।
ਉਹ ਤੂੰ ਮੋਟਰਸਾਈਕਲ ਫੜ ਕੇ ਰੱਖ ਲਾ।
ਚੱਲ ਚੱਲ ਤੋੜ। ਇੱਕ ਦੋ, ਉਹ ਟੁੱਟ ਗਿਆ, ਟੁੱਟ ਗਿਆ, ਟੁੱਟ ਗਿਆ, ਟੁੱਟ ਗਿਆ।
ਹਾਂ, ਇਹ ਚ ਗੁਣ ਹੀ ਗੁਣ ਭਰੇ ਪਏ ਆ, ਥੋੜਾ ਕੱਦ ਨਹੀਂ ਵਧਿਆ, ਕੱਦ ਵਾਲਾ ਗੁਣ ਲੁੱਕ ਗਿਆ।
ਕੀਤਾ ਸੀ ਵੀ ਅਸੀਂ ਪਿੰਡ ਰੈਲੀ ਕੱਢਣੀ ਆ ਤੇ ਮੋਟਰਸਾਈਕਲਾਂ ਦੇ ਸਾਰੇ ਇਕੱਠੇ ਹੋ ਗਏ ਤੇ ਮੋਟਰਸਾਈਕਲ ਲੈਣ ਦਿੱਤਾ, ਇੱਥੇ ਆ ਚਾਬੀ ਘਰੇ ਛੱਡਿਆ ਮੈਂ, ਉਹ ਲੋਕ ਇੱਥੇ ਆ ਕੇ ਤੋੜਿਆ ਤੜਕੇ ਉਹ ਵੀ ਹੱਥ
ਆ ਵੇਖਾ, ਲੋਕ ਤੋੜਨਾ ਵੀ ਆਉਂਦਾ ਇਹਨਾਂ ਨੂੰ। ਫਰੈਂਡੋ, ਚੈੱਕ ਕਰਿਓ।
ਤੋੜਦਾ ਕਿਤੇ ਦਾ ਗਿੱਟਾ ਕਢਾਣ ਲੱਗਾ ਮੈਂ ਪੰਜ ਸੌ ਰੁਪਏ ਲਾ ਦੇਣਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚੋਰ ਚੋਰ ਚੋਰ। ਓਏ ਦੱਤ ਪਰੇ ਤੂੰ
ਆਈ ਅਸੀਂ ਪਲੱਗ ਹੋਰ ਖੋਲੀ ਫਿਰਦੇ।
ਮੈਂ ਸੋਚਿਆ ਨਾ ਲਵਾਰਸ ਹੀ ਕੀਤਾ ਪਿਆ ਮੋਟਰਸਾਈਕਲ ਜਿਹਾ।
ਥੋੜਾ ਅਸੀਂ ਫਿਰ ਸਟਾਰਟ ਇਹਨੂੰ ਕਰਾਤਾ ਤੁਹਾਡੇ ਤੋਂ।
ਲਵਾਰਸ ਨਹੀਂ ਵੀਰੇ, ਜਸਪਾਲ ਸੰਧੂ ਦੀ ਹੋਂਦ ਆਏ, ਹੋਂਦ ਜਸਪਾਲ ਸੰਧੂ ਦੀ।
ਨਹੀਂ ਨਹੀਂ, ਤੇਰੀ ਨਹੀਂ, ਤੂੰ ਇਹਦੀ ਹੁੰਦਾ।
ਪਲੱਸ ਟੂ ਚ ਲੈ ਕੇ ਦਿੱਤਾ ਸੀ ਘਰਦਿਆਂ ਨੇ।
ਆ ਵੇਖੋ, ਸਟਾਰਟ ਹੁੰਦਾ ਵੇਖਿਓ। ਕਿਉਂ ਤਜਰਬਾ ਹੀ ਬਹੁਤ ਆ।
ਯਾਰ ਗਿਆਰਵੀਂ ਕਲਾਸ ਚ ਖੁਸ਼ੀ ਉਹਦੇ ਮੋਟਰਸਾਈਕਲ ਸਟਾਰਟ ਨਹੀਂ ਹੁੰਦਾ, ਦਸ ਤਾਰ ਕਿੱਥੇ ਲਾਈਏ?
ਕਿਹੜੀ ਤਾਰ ਕਿੱਥੇ ਲਾਉਣੀ?
ਉਹ ਪਲੱਗ ਤੇ ਕਿੰਨੀ ਕਿੱਥੇ ਤੇ ਕੀ ਕਰੋ ਘਰੋਂ ਬਾਹਰ ਆ ਕੇ, ਘਰੋਂ ਬਾਹਰ ਆ ਖਾਂਦੇ ਆ, ਘਰੋਂ ਬਾਹਰ ਆ ਕੇ ਕਿਉਂ ਖਾਂਦੇ ਆ ਇਹ?
ਰੋਟੀ ਹੱਥ ਚ ਆਉਂਦੀ, ਹੋਰ ਕੀ ਆ? ਲੱਸੀ ਵੇਖ ਇੱਧਰ ਵੇਖ ਗਲਾਸ ਭਰਤੇ। ਉਹ ਮੈਂ ਤਾਂ ਤੁਹਾਡੇ ਕਰਕੇ ਆਇਆ, ਮੈਂ ਤਾਂ ਵਧੀਆ ਏਸੀ ਚ ਬਹਿ ਕੇ ਖਾਣੀ ਰੋਟੀ।
ਆ ਵੇ ਘਰਦਿਆਂ ਨੇ ਬਾਹਰ ਭੇਜਿਆ, ਚਲੋ ਬਾਹਰ ਰੋਟੀ ਖਾ ਕੇ ਆਓ।
ਗੁਰੂਆ, ਮੈਂ ਤਾਂ ਤੁਹਾਡੇ ਕਰਕੇ ਆਇਆ। ਮੈਂ ਕਿਹਾ ਮੇਰੇ ਗਰਮੀ ਨੂੰ ਮੱਦੇ ਨਜ਼ਰ ਰੱਖਦੇ ਹੋਏ ਸਰਦਾਰ ਸਾਹਿਬ ਹੁਣੀ ਨਹਾਉਣਗੇ। ਮੋਟਰ ਚੱਲਦੀ ਪਈ ਐ, ਚਵੱਚਾ ਪੂਰਾ ਸਾਫ਼ ਕਰਕੇ ਭਰਿਆ ਹੋਇਆ ਸੀ, ਨਹਾਵਾਂਗੇ।
ਠੀਕ ਆ ਗਾਇਸ, ਤਿਆਰ ਹੋ ਨਹਾਉਣ ਲਈ? ਗਰਮੀ ਤੋਂ ਬਚਣ ਲਈ ਤਿਆਰ ਹੋ ਤੁਸੀਂ? ਪੂਰੇ ਤਿਆਰ? ਮਾਰੋ ਡਾਈਆਂ ਫਿਰ, ਮੈਂ ਵੀ ਆ ਗਿਆ। ਤੇ ਭੁੰਨ ਭੁੰਨ ਕੇ ਰਕਾਨੇ ਜੇ ਖਵਾਇਆ ਕਰੇਗੀ ਛੱਲੀਆਂ ਹੈ। ਇਹ ਕਹਿੰਦੇ ਇੱਧਰ ਕਹਿੰਦੇ ਅੱਜ ਸਟਾਲ ਲਾਈ ਹੈ ਗੁਰਕਿਰਤ ਬਾਲਣੇ, ਛੱਲੀਆਂ ਭੁੰਨ ਭੁੰਨ ਖਵਾਏਗਾ ਸਾਨੂੰ। ਮੈਂ ਤੇ ਜਸ਼ਨ ਖਾ ਰਹੇ ਆ ਕਿ ਨਹੀਂ ਵੀ?
ਓਏ।
ਉਧਰ ਵੇਖੋ ਮੁੰਡਾ ਨੌਜਵਾਨ ਪੀੜ੍ਹੀ ਦੇ ਜ਼ੋਰ ਲੱਗ ਗਿਆ, ਕਹਿੰਦੇ ਮਸਾਂ ਹੀ ਬਾਲਣ ਤੋੜਿਆ ਗਿਆ ਏ। ਓ ਮਾਈ ਗॉड।
ਇਹ ਚੇਤੇ ਕਿਹਨੂੰ ਆਈ ਛੱਲੀਆਂ ਦਾ?
ਮੈਨੂੰ।
ਤੈਨੂੰ ਟੱਟੂ ਤੂੰ ਤਾਂ ਕਹੀ ਛੱਲੀਆਂ ਵੀ ਨਹੀਂ ਪੱਕਾ ਵੀਰ ਨੂੰ ਕਿਹਾ ਆ ਵੀਰ ਨੂੰ ਓਏ ਲਾਜ ਕਾਲੀ ਕੁੜੀ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।